ਤਾਂ sidhu moosewala ਦੀਆਂ Thar ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਸ ਨੂੰ ਅਦਾਲਤ ਦੇ ਵੱਲੋਂ ਕੋਰਟ ਦੇ ਵਿੱਚ ਪੇਸ਼ ਹੋਣ ਦੇ ਲਈ ਹੁਕਮ ਦਿੱਤੇ ਗਏ ਸੀਗੇ। ਤਾਂ ਕਿਹਾ ਗਿਆ ਸੀਗਾ ਕਿ sidhu moosewala ਦੀ ਜੋ Thar ਆ, ਜਿਸ ਨੂੰ ਛੱਲਣੀ ਕਰ ਦਿੱਤਾ ਗਿਆ ਸੀ ਗੋਲੀਆਂ ਦੇ ਨਾਲ, ਤੇ ਜਦੋਂ sidhu moosewala ਦਾ ਕਤਲ ਕੀਤਾ ਗਿਆ ਸੀ ਜਿਸ ਹਥਿਆਰ ਦੇ ਨਾਲ, AK-47 ਨੂੰ ਵੀ ਜਿਹੜਾ ਆ ਕੋਰਟ ਦੇ ਵਿੱਚ ਪੇਸ਼ ਕਰਨ ਦੇ ਹੁਕਮ ਦਿੱਤੇ ਗਏ ਸੀਗੇ, ਤਾਂ ਅਦਾਲਤ ਵੱਲੋਂ ਹੁਕਮ ਦਿੱਤੇ ਗਏ ਸੀਗੇ ਤੇ ਅੱਜ ਉਸ ਨੂੰ ਪੇਸ਼ ਕੀਤਾ ਜਾ ਰਿਹਾ। ਤਾਂ ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ Thar ਦੀਆਂ ਇਹ ਤਸਵੀਰਾਂ ਬਿਆਨ ਕਰਦੀਆਂ ਨੇ, ਤਸਵੀਰਾਂ ਗਵਾਹੀ ਭਰਦੀਆਂ ਨੇ ਕਿ sidhu moosewala ਦਾ ਕਿੰਨੇ ਬੁਰੇ ਤਰੀਕੇ ਦੇ ਨਾਲ ਕਤਲ ਕਰ ਦਿੱਤਾ ਗਿਆ ਸੀਗਾ ਜਵਾਹਰਕੇ ਪਿੰਡ ਦੇ ਵਿੱਚ। ਤਾਂ ਜੋ Thar ਸੜਕ ਦੇ ਉੱਤੇ ਘਰੋਂ ਬਾਹਰ ਨਿਕਲੀ ਹੈ, ਜਿਸ Thar ਦੇ ਨਾਲ ਪ੍ਰਸ਼ੰਸਕ ਤਸਵੀਰਾਂ ਖਿਚਵਾਉਂਦੇ ਨੇ, ਹਵੇਲੀ ਦੇ ਵਿੱਚ ਜਾ ਕੇ ਮੂਸੇਵਾਲੇ ਦੀ ਹਵੇਲੀ ਵਿੱਚ ਜਾਂਦੇ ਨੇ, ਉੱਥੇ ਜੋ ਮੂਸੇਵਾਲੇ ਦੇ ਹੋਰ ਸੰਦ ਖੜੇ ਹੋਏ ਨੇ, ਟਰੈਕਟਰ ਖੜੇ ਨੇ ਜਾਂ ਹੋਰ ਜਿਹੜੀ ਮਸ਼ੀਨਰੀ sidhu moosewala ਜਿਸ ਦੇ ਉੱਤੇ ਸਵਾਰ ਹੁੰਦਾ ਸੀਗਾ, ਜਿਸ ਦੇ ਉੱਤੇ ਗੀਤ, ਜਿਸ ਨੂੰ ਗੀਤਾਂ ਦੇ ਵਿੱਚ ਵਰਤਦਾ ਸੀ ਜਾਂ ਜਿਹੜੇ ਉਸ ਨੂੰ ਜਾਨ ਤੋਂ ਪਿਆਰੇ ਸੀਗੇ, ਤਾਂ ਉਹਨਾਂ ਵਿੱਚੋਂ ਇੱਕ ਇਹ Thar ਸੀ PB 65, ਜੋ ਕਿ ਮੋਹਾਲੀ ਤੋਂ ਉਸਨੇ ਲਈ ਹੋਈ ਸੀ। ਇਸ Thar ਦੇ ਵਿੱਚ ਜਦੋਂ ਉਹ ਮਾਨਸੇ ਤੋਂ ਵਾਪਸ ਆਪਣੇ ਪਿੰਡ ਜਾ ਰਿਹਾ ਸੀ, ਜਵਾਹਰਕਾ ਪਿੰਡ ਰਸਤੇ ਦੇ ਵਿੱਚ ਆਉਂਦਾ, ਤਾਂ ਜਵਾਹਰਕੇ ਪਿੰਡ ਦੇ ਵਿੱਚੋਂ ਲੰਘ ਰਿਹਾ ਸੀ ਆਪਣੇ ਦੋਸਤਾਂ ਦੇ ਨਾਲ, ਤਾਂ ਉੱਥੇ ਹੀ ਇਸ ਦੇ ਉੱਤੇ ਕਰੋਲਾ ਗੱਡੀ ਤੇ ਆ ਕੇ ਕੁਝ ਬਦਮਾਸ਼ਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ, ਤਾਂ ਇਸ ਨੂੰ ਮੌਕੇ ਦੇ ਉੱਤੇ sidhu moosewala ਦੀ ਜਾਨ ਚਲੇ ਗਈ ਸੀ। ਤਾਂ ਅੱਜ ਕੋਰਟ ਦੇ ਵੱਲੋਂ ਪੇਸ਼ੀ ਦੇ ਲਈ ਕਿਹਾ ਗਿਆ ਸੀਗਾ ਕਿ sidhu moosewala ਦੀ ਜੋ ਕਾਰ ਆ, ਜਿਸ ਦੇ ਉੱਤੇ ਅਟੈਕ ਕੀਤਾ ਗਿਆ ਸੀ, ਉਸ ਨੂੰ ਪੇਸ਼ ਕੀਤਾ ਜਾਵੇ, ਜਿਸ ਦੇ ਨਾਲ ਅਟੈਕ ਕੀਤਾ ਗਿਆ ਸੀ AK-47, ਉਸ ਨੂੰ ਵੀ ਲਿਆਂਦਾ ਜਾਵੇ, ਤੇ ਨਾਲ ਹੀ ਉਹ ਦੋਸਤ ਜਿਹੜੇ sidhu moosewala ਦੇ ਨਾਲ ਬੈਠੇ ਹੋਏ ਸੀ ਤੇ ਅੱਜ ਉਹਨਾਂ ਨੇ ਵੀ ਗਵਾਹੀ ਦੇਣੀ ਹੈ ਕੋਰਟ ਦੇ ਵਿੱਚ, ਉਹਨਾਂ ਨੂੰ ਵੀ ਉਹ ਖੁਦ ਉਸ ਹੀ Thar ਦੇ ਵਿੱਚ ਪਹੁੰਚ ਰਹੇ ਨੇ। ਤਸਵੀਰ ਦੇਖ ਸਕਦੇ ਹੋ ਤੁਸੀਂ, ਉਸੇ ਹੀ Thar ਦੇ ਵਿੱਚ ਉਹ ਦੋਵੇਂ ਨੌਜਵਾਨ ਬੈਠੇ ਨੇ ਜਿਹੜੇ ਨੌਜਵਾਨ sidhu moosewala ਦੇ ਉਸ ਵੇਲੇ ਨਾਲ ਸੀ ਜਦੋਂ ਉਸ ਦੇ ਉੱਤੇ ਅਟੈਕ ਕੀਤਾ ਗਿਆ ਸੀ ਤੇ ਉਹ ਵੀ ਜ਼ਖਮੀ ਹੋਏ ਸੀ, ਤੇ ਅੱਜ ਉਹ ਗਵਾਹੀ ਦੇਣ ਕੋਰਟ ਦੇ ਵਿੱਚ ਪਹੁੰਚੇ ਨੇ। ਤਾਂ ਇਹ Thar ਦੇਖ ਸਕਦੇ ਹੋ ਤੁਸੀਂ, ਇਹ Thar ਜਿਹੜੀ ਹੈ ਗਵਾਹੀ ਭਰ ਰਹੀ ਹੈ ਕਿ sidhu moosewala ਤੇ ਅਟੈਕ ਹੋਇਆ ਸੀ, ਕਿੰਨੇ ਬੁਰੇ ਤਰੀਕੇ ਦੇ ਨਾਲ ਅਟੈਕ ਕੀਤਾ ਗਿਆ ਸੀਗਾ। ਗੋਲੀਆਂ ਦੇ ਨਿਸ਼ਾਨ ਹਾਈਲਾਈਟ ਕੀਤੇ ਹੋਏ ਨੇ, ਬੋਨਟ ਦੇ ਉੱਤੇ ਨਿਸ਼ਾਨ ਲੱਗੇ ਨੇ। ਤਾਂ AK-47 ਜੋ ਕਿ ਬੇਹੱਦ ਹੀ ਖਤਰਨਾਕ ਹਥਿਆਰ ਆ ਤੇ ਵੱਡੀਆਂ ਜੰਗਾਂ ਦੇ ਵਿੱਚ ਇਹ ਹਥਿਆਰ ਵਰਤਿਆ ਜਾਂਦਾ, ਤਾਂ ਇਹ AK-47 ਵਰਤੀ ਗਈ ਸੀ, ਉਹ ਹਥਿਆਰ sidhu moosewala ਨੂੰ ਮਾਰਨ ਦੇ ਲਈ ਵਰਤਿਆ ਗਿਆ ਸੀ। ਤਾਂ ਉਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਸਵੀਰਾਂ ਭਾਵੁਕ ਕਰ ਦੇਣ ਵਾਲੀਆਂ ਨੇ sidhu moosewala ਦੇ ਪ੍ਰਸ਼ੰਸਕਾਂ ਦੇ ਲਈ, ਖਾਸ ਕਰਕੇ ਜਿਹੜੇ ਪ੍ਰਸ਼ੰਸਕ ਪਿੰਡ ਵਿੱਚ ਜਾ ਕੇ, ਹਵੇਲੀ ਵਿੱਚ ਜਾ ਕੇ sidhu moosewala ਦੀ Thar ਨਾਲ ਤਸਵੀਰਾਂ ਖਿਚਾਉਂਦੇ ਸੀ। ਤਾਂ ਅੱਜ ਉਹ Thar ਅਦਾਲਤ ਦੇ ਵਿੱਚ, ਕੋਰਟ ਦੇ ਵਿੱਚ ਲਿਆਂਦੀ ਗਈ ਹੈ, ਤਾਂ ਉੱਥੇ ਹੀ ਤਸਵੀਰ ਤੁਸੀਂ ਦੇਖ ਸਕਦੇ ਹੋ, ਇਸ Thar ਦੇ ਵਿੱਚ ਉਹੀ ਦੋਸਤ ਮੌਜੂਦ ਨੇ ਜਿਨ੍ਹਾਂ ਨੇ ਗਵਾਹੀ ਦੇਣੀ ਹੈ, ਜਿਹੜੇ sidhu moosewala ਦੇ ਨਾਲ ਬੈਠੇ ਹੋਏ ਸੀਗੇ, ਜਿਹੜੇ ਇਹਨਾਂ ਗੋਲੀਆਂ ਵੱਜਣ ਦੇ ਕਰਕੇ ਜ਼ਖਮੀ ਹੋ ਗਏ ਸੀ। ਹਾਲਾਂਕਿ sidhu moosewala ਜਦੋਂ ਇੱਕ Thar ਚਲਾ ਰਿਹਾ ਸੀ ਤਾਂ ਜਵਾਹਰਕੇ ਪਿੰਡ ਦੇ ਕੋਲ ਉਸ ਦੇ ਸਿੱਧੀਆਂ ਗੋਲੀਆਂ ਵੱਜਣ ਦੇ ਕਾਰਨ ਉਸ ਦੀ ਮੌਕੇ ਤੇ ਜਾਨ ਚਲੇ ਗਈ ਸੀ, ਪਰ ਨਾਲ ਦੇ ਦੋਸਤ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋਏ ਸੀ।